ਠੀਕ ਆ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਜੀ ਆਪਣਾ?
ਸੁਖਮੰਦਰ ਸਿੰਘ ਜੀ।
ਠੀਕ ਹੈ ਜੀ। ਜੇ ਬਾਈ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਇਹ ਬੰਬੀਹਾ ਭਾਈ ਇਹ ਰੋਡ ਤੇ ਘਰ ਆ ਜੀ ਆਪਣਾ, ਬੋਹੜਾਂ ਦੇ ਕੋਲ।
ਠੀਕ ਹੈ ਜੀ। ਤੇ ਵੱਛੀ ਡਿਟੇਲ ਦੱਸੋ ਕੀ ਹੈ ਜੀ?
ਇਹ ਜੀ ਮਾਂ ਦਾ ਦੁੱਧ 20 ਕਿਲੋ ਹੈ ਜੀ।
ਹਾਂਜੀ।
ਹਾਂਜੀ, ਘਰ ਦੀ ਵੱਛੀ ਆ ਆਪਣੀ।
ਤੇ ਕਿੰਨੀ ਉਮਰ ਹੈ ਜੀ ਇਹਦੀ?
ਇਹਦੀ 13 ਮਹੀਨੇ ਆ ਜੀ।
13 ਮਹੀਨੇ ਉਮਰ ਆ। ਤੁਸੀਂ ਵੇਖ ਸਕਦੇ ਹੋ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਬਾਈ। ਘਰ ਦੀ ਵੱਛੀ ਆ, ਮਾਂ ਦਾ ਰਿਕਾਰਡ ਹੈਗਾ 20 ਕਿਲੋ, 13 ਮਹੀਨਿਆਂ ਦੀ ਵੱਛੀ ਆ। ਤੁਸੀਂ ਵੇਖ ਸਕਦੇ ਹੋ ਥਣ ਮਾੜਾ ਤੁਰ ਕੇ ਵਿਖਾ ਦੇ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਜੀ ਦਾ, ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਥਣ ਵੇਖ ਸਕਦੇ ਹੋ, ਕਈ ਵਾਰੀ ਬਾਈ ਪਸ਼ੂ ਕੈਮਰੇ ਤੋਂ ਡਰ ਜਾਂਦਾ। ਤੇ ਬਾਈ ਜੀ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ ਜੀ?
ਇਹਦਾ ਮੁੱਲ 17,000 ਆ ਵੀਰੇ।
ਮੁੱਲ ਇਹਦਾ 17,000 ਕੀਤਾ, ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ, ਮੌਕੇ ਤੇ ਮਾਨਤਾ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ ਜੀ।
ਆਪਣੇ 8569 ਜੀ।
ਹਾਂਜੀ।
14000 ਜੀ।
ਇੱਕ ਵਾਰ ਫੇਰ ਬੋਲ ਦਿਓ ਜੀ।
8569 14000।
ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ ਇਹ ਵੱਛੀ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਤੇ ਬਹੁਤ ਸੋਹਣੀ ਵੱਛੀ ਆ ਬਾਈ, ਪ੍ਰਿੰਟ ਦੇਖ ਸਕਦੇ ਹੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।